ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਜੰਮੂ ਕਸ਼ਮੀਰ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਅਮਰਨਾਥ ਦੇ ਦਰਸ਼ਨ ਕਰਕੇ ਵਾਪਸ ਪਰਤ ਰਹੀ ਸ਼ਰਧਾਲੂਆਂ ਦੀ ਭਰੀ ਬੱਸ ਦੇ ਬ੍ਰੇਕ ਅਚਾਨਕ ਫੇਲ ਹੋ ਜਾਂਦੇ ਨੇ। ਪਹਾੜੀ ਦੀ ਢਲਾਣ ਉੱਤੇ ਬੱਸ ਆ ਜਿਹੜੀ ਉਹ ਤੇਜ਼ ਰਫ਼ਤਾਰ ਦੇ ਵਿੱਚ ਦੌੜਨ ਲੱਗਦੀ ਹੈ। ਯਾਤਰੀ ਨੇ ਜਿਹੜੇ ਉਹ ਬ੍ਰੇਕਾਂ ਫੇਲ ਹੁੰਦੀਆਂ ਦੇਖ ਕੇ ਡਰ ਜਾਂਦੇ ਨੇ ਤੇ ਕਈ ਸ਼ਰਧਾਲੂਆਂ ਦੇ ਵੱਲੋਂ ਆਪਣੀ ਜਾਨ ਬਚਾਉਣ ਦੇ ਲਈ ਚੱਲਦੀ ਬੱਸ ਵਿੱਚੋਂ ਛਾਲ ਤੱਕ ਮਾਰ ਦਿੱਤੀ ਜਾਂਦੀ ਹੈ, ਜਿਸ ਕਰਕੇ ਕਰੀਬ ਅੱਠ ਸ਼ਰਧਾਲੂ ਨੇ ਜਿਹੜੇ ਉਹ ਜ਼ਖਮੀ ਹੋਏ ਨੇ। ਲੇਕਿਨ ਗਨੀਮਤ ਦੀ ਗੱਲ ਇਹ ਰਹੀ ਕਿ ਪੁਲਿਸ ਅਤੇ ਸੁਰੱਖਿਆ ਬਲਾਂ ਦੇ ਨਾਲ ਨਾਲ ਡਰਾਈਵਰ ਦੀ ਸੂਝ-ਬੂਝ ਕਰਕੇ ਕੋਈ ਵੱਡਾ ਹਾਦਸਾ ਹੋਣੋਂ ਟਲ ਗਿਆ ਅਤੇ ਸਮਾਂ ਰਹਿੰਦੇ ਬੱਸ ਨੂੰ ਰੋਕ ਲਿਆ ਗਿਆ। ਲੇਕਿਨ ਅੱਠ ਲੋਕ ਨੇ ਜਿਹੜੇ ਇਸ ਹਾਦਸੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚ ਤਿੰਨ ਔਰਤਾਂ ਵੀ ਸ਼ਾਮਿਲ ਨੇ। ਲੇਕਿਨ ਬੱਸ ਦੇ ਅੰਦਰ ਜਿਹੜੇ ਯਾਤਰੀ ਬੈਠੇ ਸੀ, ਉਹ ਸਾਰੇ ਯਾਤਰੀ ਨੇ ਜਿਹੜੇ ਉਹ ਸੁਰੱਖਿਅਤ ਹਨ। ਬੱਸ ਦੇ ਵਿੱਚ ਪੰਤਾਲੀ ਦੇ ਕਰੀਬ ਸ਼ਰਧਾਲੂ ਬੈਠੇ ਸਨ। ਇਹ ਹਾਦਸਾ ਬ੍ਰੇਕ ਫੇਲ ਹੋਣ ਕਰਕੇ ਵਾਪਰਿਆ। ਤਾਂ ਇਸ ਹਾਦਸੇ ਵਿੱਚ ਅੱਠ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨਾਚਲਾਨਾ ਪਿੰਡ ਦੇ ਤੇਈ ਆਰ ਆਰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਬੱਸ ਅੰਮ੍ਰਿਤਸਰ ਨੰਬਰ ਰਜਿਸਟਰ ਹੈ ਅਤੇ ਪੰਜਾਬ ਤੋਂ ਸ਼ਰਧਾਲੂ ਲੈ ਕੇ ਅਮਰਨਾਥ ਆਈ ਸੀ ਅਤੇ ਵਾਪਸੀ ਵੇਲੇ ਅਚਾਨਕ ਇਸ ਬੱਸ ਦੇ ਬ੍ਰੇਕ ਨੇ ਜਿਹੜੇ ਉਹ ਫੇਲ ਹੋ ਜਾਂਦੇ ਨੇ। ਹਾਲਾਂਕਿ ਕੋਈ ਵੀ ਜਾਨੀ ਨੁਕਸਾਨ ਇਸ ਹਾਦਸੇ ਵਿੱਚ ਨਹੀਂ ਹੁੰਦਾ। ਸਮਾਂ ਰਹਿੰਦੇ ਬੱਸ ਨੂੰ ਰੋਕ ਲਿਆ ਜਾਂਦਾ ਹੈ, ਨਹੀਂ ਤਾਂ ਇਸ ਹਾਦਸੇ ਦੇ ਪਰਿਣਾਮ ਨੇ ਜਿਹੜੇ ਉਹ ਕਾਫੀ ਘਾਤਕ ਸਿੱਧ ਹੋ ਸਕਦੇ ਸੀ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਜੰਮੂ ਕਸ਼ਮੀਰ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਅਮਰਨਾਥ ਦੇ ਦਰਸ਼ਨ ਕਰਕੇ ਵਾਪਸ ਪਰਤ ਰਹੀ ਸ਼ਰਧਾਲੂਆਂ ਦੀ ਭਰੀ ਬੱਸ ਦੇ ਬ੍ਰੇਕ ਅਚਾਨਕ ਫੇਲ ਹੋ ਜਾਂਦੇ ਨੇ। ਪਹਾੜੀ ਦੀ ਢਲਾਣ ਉੱਤੇ ਬੱਸ ਆ ਜਿਹੜੀ ਉਹ ਤੇਜ਼ ਰਫ਼ਤਾਰ ਦੇ ਵਿੱਚ ਦੌੜਨ ਲੱਗਦੀ ਹੈ। ਯਾਤਰੀ ਨੇ ਜਿਹੜੇ ਉਹ ਬ੍ਰੇਕਾਂ ਫੇਲ ਹੁੰਦੀਆਂ ਦੇਖ ਕੇ ਡਰ ਜਾਂਦੇ ਨੇ ਤੇ ਕਈ ਸ਼ਰਧਾਲੂਆਂ ਦੇ ਵੱਲੋਂ ਆਪਣੀ ਜਾਨ ਬਚਾਉਣ ਦੇ ਲਈ ਚੱਲਦੀ ਬੱਸ ਵਿੱਚੋਂ ਛਾਲ ਤੱਕ ਮਾਰ ਦਿੱਤੀ ਜਾਂਦੀ ਹੈ, ਜਿਸ ਕਰਕੇ ਕਰੀਬ ਅੱਠ ਸ਼ਰਧਾਲੂ ਨੇ ਜਿਹੜੇ ਉਹ ਜ਼ਖਮੀ ਹੋਏ ਨੇ। ਲੇਕਿਨ ਗਨੀਮਤ ਦੀ ਗੱਲ ਇਹ ਰਹੀ ਕਿ ਪੁਲਿਸ ਅਤੇ ਸੁਰੱਖਿਆ ਬਲਾਂ ਦੇ ਨਾਲ ਨਾਲ ਡਰਾਈਵਰ ਦੀ ਸੂਝ-ਬੂਝ ਕਰਕੇ ਕੋਈ ਵੱਡਾ ਹਾਦਸਾ ਹੋਣੋਂ ਟਲ ਗਿਆ ਅਤੇ ਸਮਾਂ ਰਹਿੰਦੇ ਬੱਸ ਨੂੰ ਰੋਕ ਲਿਆ ਗਿਆ। ਲੇਕਿਨ ਅੱਠ ਲੋਕ ਨੇ ਜਿਹੜੇ ਇਸ ਹਾਦਸੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚ ਤਿੰਨ ਔਰਤਾਂ ਵੀ ਸ਼ਾਮਿਲ ਨੇ। ਲੇਕਿਨ ਬੱਸ ਦੇ ਅੰਦਰ ਜਿਹੜੇ ਯਾਤਰੀ ਬੈਠੇ ਸੀ, ਉਹ ਸਾਰੇ ਯਾਤਰੀ ਨੇ ਜਿਹੜੇ ਉਹ ਸੁਰੱਖਿਅਤ ਹਨ। ਬੱਸ ਦੇ ਵਿੱਚ ਪੰਤਾਲੀ ਦੇ ਕਰੀਬ ਸ਼ਰਧਾਲੂ ਬੈਠੇ ਸਨ। ਇਹ ਹਾਦਸਾ ਬ੍ਰੇਕ ਫੇਲ ਹੋਣ ਕਰਕੇ ਵਾਪਰਿਆ। ਤਾਂ ਇਸ ਹਾਦਸੇ ਵਿੱਚ ਅੱਠ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨਾਚਲਾਨਾ ਪਿੰਡ ਦੇ ਤੇਈ ਆਰ ਆਰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਬੱਸ ਅੰਮ੍ਰਿਤਸਰ ਨੰਬਰ ਰਜਿਸਟਰ ਹੈ ਅਤੇ ਪੰਜਾਬ ਤੋਂ ਸ਼ਰਧਾਲੂ ਲੈ ਕੇ ਅਮਰਨਾਥ ਆਈ ਸੀ ਅਤੇ ਵਾਪਸੀ ਵੇਲੇ ਅਚਾਨਕ ਇਸ ਬੱਸ ਦੇ ਬ੍ਰੇਕ ਨੇ ਜਿਹੜੇ ਉਹ ਫੇਲ ਹੋ ਜਾਂਦੇ ਨੇ। ਹਾਲਾਂਕਿ ਕੋਈ ਵੀ ਜਾਨੀ ਨੁਕਸਾਨ ਇਸ ਹਾਦਸੇ ਵਿੱਚ ਨਹੀਂ ਹੁੰਦਾ। ਸਮਾਂ ਰਹਿੰਦੇ ਬੱਸ ਨੂੰ ਰੋਕ ਲਿਆ ਜਾਂਦਾ ਹੈ, ਨਹੀਂ ਤਾਂ ਇਸ ਹਾਦਸੇ ਦੇ ਪਰਿਣਾਮ ਨੇ ਜਿਹੜੇ ਉਹ ਕਾਫੀ ਘਾਤਕ ਸਿੱਧ ਹੋ ਸਕਦੇ ਸੀ।